ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਸਠਿਆਲੀ ਵੱਲੋਂ ਅੱਜ ਆਪ ਪਾਰਟੀ ਦੇ ਜੋ ਵਿਧਾਇਕ ਆ, ਉਹਨਾਂ ਦੇ ਵਿਰੋਧ ਦੇ ਵਿੱਚ ਅੱਡਾ ਨੈਣੇਕੋਟ ਵਿਖੇ ਸੰਗਤਾਂ ਇਕੱਠੀਆਂ ਹੋਈਆਂ ਨੇ। ਸੋ ਜੋ ਸ਼ੰਭੂ ਬਾਰਡਰ ਤੇ ਆਪ ਸਰਕਾਰ ਨੇ ਮੀਟਿੰਗ ਸੱਦ ਕੇ ਮੁੜ ਕੇ ਮੋਰਚੇ ਨੂੰ ਪੁੱਟਿਆ ਗਿਆ, ਕਰੋੜਾਂ ਰੁਪਈਆਂ ਦਾ ਕਿਸਾਨਾਂ ਦਾ ਨੁਕਸਾਨ ਕੀਤਾ। ਸੋ ਉਸ ਦੇ ਸਬੰਧ ਦੇ ਵਿੱਚ ਡਟ ਕੇ ਪਿੰਡਾਂ 'ਚ ਵਿਰੋਧ ਕਰਾਂਗੇ। ਇਹਨਾਂ ਦੀਆਂ ਜੋ ਇਹਨਾਂ ਨੇ ਗੱਲਾਂ ਬਾਤਾਂ ਕਹੀਆਂ ਸੀ, ਜਾਂ ਆਪਣੇ ਵਾਅਦਿਆਂ ਤੋਂ ਭੱਜੀ ਆ ਸਰਕਾਰ। ਨਸ਼ਿਆਂ ਦੇ ਮੁੱਦੇ ਦੇ ਉੱਤੇ ਨਿੱਕੇ ਨਿੱਕੇ ਜਿਹੜੇ ਘਰ ਹੀ ਲੋਕਾਂ ਦੇ ਉਹ ਢਾਤੇ ਆ। ਮਜੀਠੀਏ ਵਰਗੇ ਵੱਡੇ ਵੱਡੇ ਮਗਰਮੱਛ ਜਿਹੜੇ ਆ, ਉਹਨਾਂ ਦੇ ਹੱਲ ਕੋਈ ਪੀਲਾ ਪੰਜਾ ਨਹੀਂ ਇਹਨਾਂ ਦਾ ਚੱਲਿਆ। ਆ ਲੇਡੀ ਪੁਲਿਸ ਵਾ ਇੱਕ ਮੈਡਮ, ਤਿੰਨ ਕਰੋੜ ਦੀ ਕੋਠੀ ਆ, ਉਧਰ ਪੀਲਾ ਪੰਜਾ ਨਹੀਂ ਇਹਨਾਂ ਦਾ ਚੱਲਿਆ। ਜਿਹੜੇ ਛੋਟੇ ਮੋਟੇ ਹੀ ਡਰੱਗ ਮਾਫੀਆ, ਉਹਨਾਂ ਦੇ ਘਰ ਢਾਏ ਗਏ ਜਿਹੜੇ ਛੋਟੇ ਸੀ। ਸੋ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ ਤੇ ਤਿੱਖੇ ਸਵਾਲ ਜਵਾਬ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਆਉਣ ਤੋਂ ਪਹਿਲਾਂ ਤੁਸੀਂ ਵਾਅਦੇ ਕੀਤੇ ਕਿ ਐਮਐਸਪੀ ਅਸੀਂ ਦੇਵਾਂਗੇ ਦਿੱਲੀ ਦੀ ਤਰਜ਼ ਤੇ। ਤੁਹਾਡੀਆਂ ਸਟੇਜਾਂ ਤੇ ਜਿੰਨੀ ਬੋਲਬਾਣੀ ਸਾਰੀ ਇਸੇ ਗੱਲ ਤੇ ਸੀ ਕਿ ਅਸੀਂ ਆਪਣੇ ਕੋਲ ਦੇਵਾਂਗੇ, ਤੇ ਜੇ ਕਿਸਾਨ ਸੈਂਟਰ ਦੇ ਬਰਖਲਾਫ ਲੜਦੇ ਆ, ਤੁਸੀਂ ਉਹ ਵੀ ਨਹੀਂ ਬਖਸ਼ੇ। ਸਾਡੇ ਬਜ਼ੁਰਗਾਂ ਨੂੰ ਡਾਂਗ ਫੇਰੀ ਗਈ। ਤੁਹਾਡੀ ਉੱਥੋਂ ਜਿਹੜਾ ਜਿਨ੍ਹਾਂ ਨੇ ਐਡਮਿਨਿਸਟ੍ਰੇਸ਼ਨ ਉੱਥੋਂ ਦਾ, ਸਿਲੰਡਰ ਚੋਰੀ, ਟਰਾਲੀਆਂ ਚੋਰੀ। ਤੁਹਾਡਾ ਘਨੌਰ ਐਮਐਲਏ ਦੇ ਸਰਪੰਚ ਦੇ ਘਰੋਂ ਚਾਰ ਟਰਾਲੀਆਂ ਮੈਂ ਖੁਦ ਜਾ ਕੇ ਕੱਢੀਆਂ ਉੱਥੋਂ। ਰਾਤ ਲੜਾਈ ਹੋਈ ਸਾਡੀ ਉੱਥੇ। ਦੋ ਸੌ ਕਰੋੜ ਦਾ ਨੁਕਸਾਨ ਕੀਤਾ ਦੋਵਾਂ ਬਾਰਡਰਾਂ ਦੇ, ਖਨੌਰੀ ਤੇ ਸ਼ੰਭੂ ਤੇ। ਤੇ ਯਾਰ ਤੁਸੀਂ ਬੋਲਣ ਨਹੀਂ ਦੇ, ਕਿੱਥੇ ਬੋਲੇ ਜੇ? ਕੋਈ ਇੱਕ ਇੱਕ ਵੀਡੀਓ ਵੀ ਦੱਸ ਦਿਓ ਯਾਰ ਵੀ ਸਾਡਾ ਭਰਾਵਾਂ ਦਾ ਨੁਕਸਾਨ ਹੋਇਆ। ਤੁਸੀਂ ਤਾਂ ਫਿਰ ਬੀਜੇਪੀ ਨਾਲ ਖੜ ਗਏ।
ਕੋਈ ਨਹੀਂ ਬੋਲੂ, ਕੋਈ ਦਖਲ ਨਾ ਦੇਵੇ। ਜਿਹੜਾ ਇਹਨਾਂ ਦੀ ਗੱਲ ਦਾ ਜਵਾਬ ਕੋਈ ਹੋਰ ਨਾ ਦੇਵੇ, ਪਹਿਲੀ ਸ਼ਰਤ ਇਹ ਹੈ।
ਪਹਿਲਾ ਸਾਡਾ ਸਵਾਲ ਇਹ ਆ, ਤੇਰਾਂ ਮਹੀਨੇ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਚੱਲਿਆ। ਅਸੀਂ ਸੈਂਟਰ ਦੇ ਬੈਠੇ ਆ, ਸਰਵਿਸਾਂ ਚੱਲਦੀਆਂ। ਹਰਿਆਣੇ ਨੇ ਜਿਹੜਾ ਘੱਗਰ ਦਰਿਆ ਦਾ ਪੁਲ ਉਹਨੇ ਡੱਕਿਆ ਸੀ, ਕਸੂਰਵਾਰ ਹਰਿਆਣਾ ਕੇ ਸੀ। ਉਦੋਂ ਤੁਸੀਂ ਚੁੱਪ ਕਿਉਂ ਰਹੇ? ਤੁਹਾਡੀ ਸਰਕਾਰ ਨੇ ਹਰਿਆਣੇ ਨੇ ਡੱਕਿਆ, ਸਾਡੇ ਕਿਸਾਨਾਂ ਨੇ ਨਹੀਂ ਡੱਕਿਆ। ਦੂਸਰੀ ਗੱਲ, ਤੁਹਾਨੂੰ ਬਾਨਵੇਂ ਐਮਐਲਏ ਦਿੱਤੇ, ਪੰਜਾਬ ਵਾਲਿਆਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ।
ਤੇ ਤੁਸੀਂ ਉੱਥੇ ਕੀ ਕੀਤਾ ਜਦੋਂ ਹਰਿਆਣੇ ਵਾਲੇ ਪ- ਪਾਸਿਓਂ ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਗ੍ਰਨੇਡ ਚੱਲਦੇ ਸੀ, ਉਦੋਂ ਵੀ ਤੁਹਾਡੀ ਸਰਕਾਰ ਨਹੀਂ ਬੋਲੀ। ਜੇ ਹੁਣ ਧੋਖੇ ਨਾਲ ਤੁਹਾਡੀ ਸਰਕਾਰ ਦੇ ਮੀਟਿੰਗ ਸੱਦ ਕੇ ਬੀਜੇਪੀ ਨਾਲ ਰਲ ਕੇ ਤੇ ਸਾਡਾ ਮੋਰਚਾ ਤੋਂ ਠਾਲਿਆ ਗਿਆ, ਸਾਰੇ ਰਾਹ ਬੰਦ ਕਰਕੇ। ਜੇ ਸਰਕਾਰ 'ਚ ਦਮ ਹੀ ਤੇ ਰਾਹ ਖੋਲ ਦਿੰਦੇ, ਤੇ ਜੇ ਮੋਰਚਾ ਖੋਲਦੇ ਤਾਂ ਫੇਰ ਗੱਲ ਕਰਦੇ ਤਾਂ ਜਵਾਬ ਦਿਓ ਪਹਿਲਾਂ ਵੀ ਤੁਸੀਂ ਕਿਸਾਨਾਂ ਨਾਲ ਕਿ ਬੀਜੇਪੀ ਨਾਲ ਤੇ ਦਿੱਲੀ ਵਾਲੀ ਨਾਲ।
ਨਹੀਂ, ਅਸੀਂ ਤੇ।